ਹਾਂਜੀ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਰਸੀ ਵੈਹੜ ਲੈ ਕੇ ਆਏ ਹਾਂ, ਬਹੁਤ ਹੀ ਸਾਫ਼ ਸੁਥਰੀ, ਤੇ ਜਿਹੜੀ ਇਹਦੀ ਬਣਦੀ ਡਿਟੇਲ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਭਰਾਵਾਂ ਨੂੰ ਹੋਰ ਬੇਨਤੀ ਆ ਵੀ ਉੱਤਲਾ ਜਿਹੜਾ ਆਪਾਂ ਹੈਡਿੰਗ ਲਿਖਦੇ ਹੁੰਦੇ ਆ, ਫੋਨ ਲਾਉਣ ਤੋਂ ਤੇ ਵੀਡੀਓ ਦੇਖਣ ਤੋਂ ਪਹਿਲਾਂ ਉਹ ਹੈਡਿੰਗ ਜ਼ਰੂਰ ਪੜ੍ਹ ਲਿਆ ਕਰੋ, ਕਿਉਂਕਿ ਜਦੋਂ ਵੈਹੜ ਵਿਕ ਜਾਂਦੀ ਆਪਾਂ ਉੱਪਰ ਲਿਖ ਦਿੰਦੇ ਹੁੰਦੇ ਆ ਬਾਈ ਜੀ ਇਹ ਵੈਹੜ ਸੇਲ ਹੋ ਗਈ। ਬਾਅਦ ਚੋਂ ਕਈ ਵਾਰੀ ਫੋਨ ਨਾ ਚੱਕਿਆ ਜਾਵੇ, ਕਈ ਭਰਾ ਚਲੋ ਮੁੜ ਕੇ ਗੁੱਸਾ ਕਰਦੇ ਆ। ਉੱਪਰਲਾ ਹੈਡਿੰਗ ਤੁਸੀਂ ਪਹਿਲਾਂ ਪੜ੍ਹ ਕੇ ਬਾਈ ਫੇਰ ਵੀਡੀਓ ਦੇਖਿਆ ਕਰੋ, ਕਿਉਂਕਿ ਕਈ ਵਾਰੀ ਪਸ਼ੂ ਪਹਿਲੇ ਦੋ ਤਿੰਨ ਫੋਨਾਂ ਤੇ ਹੀ ਵਿਕ ਜਾਂਦਾ ਤੇ ਉੱਪਰ ਆਪਾਂ ਲਿਖ ਦਿੰਦੇ ਹੁੰਦੇ ਆ ਬਾਈ ਜੀ ਇਹ ਵੈਹੜ ਸੇਲ ਹੋ ਗਈ। ਜਿੱਦਾਂ ਹੁਣ ਕੱਟੀਆਂ ਦੀ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਫੋਨ ਆਏ ਭਰਾਵਾਂ ਦੇ, ਅੱਧੇ ਫੋਨ ਚੱਕੇ ਵੀ ਗਏ ਆ, ਕੁਛ ਫੋਨ ਚੱਕੇ ਵੀ ਨਹੀਂ ਗਏ, ਤੇ ਫਿਰ ਮੁੜ ਕੇ ਭਰਾ ਗੁੱਸਾ ਵੀ ਕਰਦੇ ਆ, ਕਿਉਂਕਿ ਆਪਾਂ ਉੱਪਰ ਲਿਖਤਾ ਸੀ ਹੈਡਿੰਗ ਵੀ ਬਾਈ ਇਹ ਝੋਟੀਆਂ ਸੇਲ ਹੋ ਗਈਆਂ। ਤੇ ਇੰਨੀ ਕੁ ਬੇਨਤੀ ਜ਼ਰੂਰ ਆ ਭਰਾਵਾਂ ਦੀ, ਭਰਾਵਾਂ ਨੂੰ ਤੇ ਜਾਣੀ ਵੀ ਹੈਡਿੰਗ ਪੜ੍ਹ ਕੇ ਵੀਡੀਓ ਤੇ ਫੇਰ ਫੋਨ ਕਰਿਆ ਕਰੋ, ਕਿਉਂਕਿ ਆਪਾਂ ਉੱਪਰ ਨਾਲ ਦੀ ਨਾਲ ਉਹਦੀ ਲਿਖ ਦਿੰਦੇ ਹੁੰਦੇ ਆ ਵੀ ਕਿਸੇ ਦੀ ਭਕਾਈ ਨਾ ਹੋਵੇ। ਕਈ ਵਾਰੀ ਭਰਾ ਬਿਨਾਂ ਫੋਨ ਕਰੇ ਤੋਂ ਆ ਵੀ ਜਾਂਦੇ ਨੇ। ਉੱਪਰਲਾ ਹੈਡਿੰਗ ਪੜ੍ਹ ਕੇ ਬਾਈ ਫੇਰ ਫੋਨ ਤੇ ਫੇਰ ਵੀਡੀਓ ਦੇਖਿਆ ਕਰੋ। ਤੇ ਬਾਕੀ ਜਿਹੜੀ ਇਹਦੀ ਬਣਦੀ ਡਿਟੇਲ ਆ ਬਾਈ, ਦੂਜਾ ਸੂਆ ਜਰਸੀ ਆ, ਫਾਰਮ ਦੇ ਵਿੱਚੋਂ ਲਈ ਆ, 8 10 10 15 ਗਾਵਾਂ ਜਾਣੀ ਘਰੇ ਰੱਖੀਆਂ ਹੋਈਆਂ ਸੀ ਬੰਦੇ ਦੀਆਂ। ਫਾਰਮ ਵਾਲਾ ਕੰਮ ਉਵੇਂ ਵੀ ਨਹੀਂ ਕਹਿ ਸਕਦੇ ਵੀ ਵੱਡੇ ਤੌਰ ਤੇ ਸੀਗਾ, ਤੇ ਜਾਣੀ ਵਧੀਆ ਗਾਵਾਂ 10 12 ਰੱਖੀਆਂ ਹੋਈਆਂ ਸੀ ਆਪਣੇ ਕੋਲੇ। ਫਾਰਮ ਦੀ ਵੀਡੀਓ ਵੀ ਪਈ ਆ। 17 18 ਕਿਲੋ ਪਲੂਣ ਦਾ ਦੁੱਧ ਦੱਸਿਆ ਮਾਲਕਾਂ ਨੇ। ਦੂਜਾ ਸੂਆ 50 ਜ਼ੀਰੋ ਦੀ ਆਪ ਦੱਸਿਆ ਤੇ ਚੰਗਾ ਹੀ ਸੀਮਨ ਲੱਗਿਆ ਜਰਸੀ ਦਾ ਬਾਈ ਇਹਦੇ। ਤੇ ਮੰਨ ਕੇ ਚਲੋ ਵੀ ਪਹਿਲੇ ਨੇ 17 18 ਕਿਲੋ ਦੁੱਧ ਦਿੱਤਾ। ਪੂਰੀ ਹਾਈਟ ਵਾਲੀ ਆ, ਕੋਈ ਛੋਟੀ ਨਹੀਂ ਵੀ ਪਹਾੜੀ ਜੀ ਹੁੰਦੀਆਂ ਜਿਵੇਂ ਛੋਟੀਆਂ, ਪੂਰੇ ਕੱਦ ਕਾਠ ਵਾਲੀ ਆ। ਇੱਧਰ ਤੁਸੀਂ HF ਵੈਹੜ ਦੇਖ ਸਕਦੇ ਹੋ 30 ਕਿਲੋ ਵਾਲੀ, ਉਹਦੇ ਨਾਲ ਖੜੀ ਆ, ਫਿਰ ਦੋ ਚਾਰ ਉਂਗਲਾਂ ਹੀ ਛੋਟੀ ਹੋਊਗੀ। ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦਿੰਦਾ। ਕੋਈ ਮੰਨ ਕੇ ਚਲੋ ਵੀ ਹਟ ਉੱਧਰ ਬਿਮਾਰੀ ਦਾ ਦਾਗ ਦੂਗ ਨਹੀਂ ਹੈਗਾ। ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਆ ਵੈਹੜ ਦੀ। ਬਾਕੀ ਰੀੜ੍ਹ ਦੀ ਹੱਡੀ ਇਹਨਾਂ ਦੀ ਸਿੱਧੀ ਹੁੰਦੀ ਆ। ਬਾਕੀ ਅਡਰ ਕੁਆਲਿਟੀ ਨੇੜੇ ਤੋਂ ਦਿਖਾ ਦਿੰਦਾ, ਬਹੁਤ ਹੀ ਸਾਫ਼ ਤੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਬਾਈ। ਬੁੜੀਆਂ ਚੋ ਲੈਣ, ਜਵਾਕ ਚੋ ਲੈਣ, ਪੀੜ੍ਹੀਆਂ ਡਾਹ ਕੇ ਚੋ ਲਿਓ ਦੋਨੇ ਪਾਸੇ ਦੀ ਚਾਹੇ। ਬਾਕੀ ਹਜੇ ਇਹਨੇ ਮੰਨ ਕੇ ਚਲੋ 2-4 ਦਿਨ ਕੱਢੂਗੀ ਵੀ। ਤੇ ਲੇਵੇ ਦੀ ਸਫਾਈ ਬਹੁਤ ਆ। ਇੱਕ ਆ ਪਿੱਛੇ ਬੱਚੀ ਜੀ ਇਹ ਚੱਲਦੀ ਨਹੀਂ ਹੈਗੀ ਬਾਈ, ਉੱਚੀ ਆ। ਤੇ ਬਾਕੀ ਇਧਰੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਫੇਸ ਕੁਆਲਿਟੀ ਤੇ ਇੱਧਰ ਦੀ ਅਡਰ ਕੁਆਲਿਟੀ ਵੀ ਇੱਕ ਵਾਰੀ ਚੈੱਕ ਕਰਵਾ ਦਿੰਦੇ ਆ। ਬਹੁਤ ਹੀ ਸੋਹਣਾ ਅਡਰ ਤੇ ਨਾੜਾਂ ਨੂੜਾਂ ਤੇ ਬਾਕੀ ਥਣ ਦਾ ਸਾਈਜ਼, ਬਾਕੀ ਹਵਾਨੇ ਦਾ ਜਿਹੜਾ ਅੱਗੇ ਚੌੜਾ ਪਾਣਾ ਬਹੁਤ ਹੀ ਜ਼ਿਆਦਾ ਸਾਫ ਸੁਥਰਾ। ਤੇ ਬਾਕੀ ਤੁਹਾਨੂੰ ਤੋਰ ਤੂਰ ਕੇ ਵੀ ਚੈੱਕ ਕਰਾ ਦਾਂਗੇ ਇੱਕ ਵਾਰੀ। ਉੱਪਰੋਂ ਰੀੜ੍ਹ ਦੀ ਹੱਡੀ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਬਣਤਰ ਬਹੁਤ ਹੀ ਜ਼ਿਆਦਾ ਸੋਹਣੀ ਆ। ਤੇ ਅਡਰ ਕੁਆਲਿਟੀ ਹਜੇ ਨੇ ਕਰਮ ਵਾਲੀ ਨੇ ਆ ਸਾਰਾ ਵਲ ਵੁਲ ਕੱਢਣੇ ਆ ਬਾਈ ਪਿੱਛੇ ਨੂੰ। ਬਾਈ ਜੀ ਰੇਟ ਦੀ ਗੱਲ ਕਰੀਏ ਤਾਂ ਮੁੱਲ ਚਾਹੇ ਤੁਸੀਂ ਇਹਦਾ 90 ਕਰਾ ਲਓ, 85 ਕਰਾ ਲਓ, ਐਂ ਮੰਨ ਲਓ ਵੀ ਤੁਹਾਨੂੰ 80,000 ਦੇ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਮੁੱਲ 85 ਕਰਾ ਲਓ, 90 ਕਰਾ ਲਓ, 80,000 ਚੋਂ ਥੋੜ੍ਹਾ ਬਣਾ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਊਗਾ। ਬਾਕੀ ਤਿੰਨ ਵੱਛੀਆਂ ਆਪਣੇ ਕੋਲ ਆ ਫਾਰਮ ਚੋਂ ਆਈਆਂ ਜੀ, ਜੇ ਕੋਈ ਭਰਾ ਹੁੰਦਾ ਲੈਣ ਵਾਲਾ। ਹਜੇ ਊਂ ਵੈਸੇ ਰਾਜੂ ਆਈ ਮਾੜਾ ਗਾਂ ਤੋਂ ਨਹੀਂ ਬਾਈ।
ਆ ਜਾ ਮਾੜਾ ਜਿਹਾ। ਹਜੇ ਇਹ ਤਿੰਨ ਵੱਛੀਆਂ ਥੋੜ੍ਹੀਆਂ ਜਿਹੀਆਂ 2-4 ਦਿਨ ਸਾਂਭ ਕੇ ਵੇਚਾਂਗੇ, ਵੈਸੇ ਤੁਹਾਨੂੰ ਦਿਖਾ ਤੀਆਂ ਵੀਡੀਓ ਦੇ ਵਿੱਚ। ਤੇ ਜਰਸੀ ਵੈੜ ਤੁਸੀਂ ਦੇਖ ਸਕਦੇ ਹੋ ਬਾਈ, ਖੜਨੀ ਖੁੜਨੀ ਵੈੜ ਦੀ ਐਂ ਘੋੜੇ ਵਰਗੀ ਪਈ ਆ। ਦੂਜਾ ਸੂਆ ਜਵਾਨੀ ਵਾਲੀ ਆ, ਹਜੇ ਦੰਦਾਂ 'ਚ ਵੀ ਆ, 6 ਦੰਦ ਆ। ਤੇ ਰਾਜੂ ਤੋਰੀਂ ਮਾੜੀ ਜੀ। ਬਾਕੀ ਸਾਫ ਸੁਥਰੀ ਬਹੁਤ ਆ, ਜਿਹੜਾ ਕੋਈ ਭਰਾ ਰੱਖਣਾ ਚਾਹੁੰਦਾ, ਦੁੱਧ ਨੂੰ ਵੀ ਵਧੀਆ ਰਹੂ, ਮੂਹਰੇ ਬੱਚੇ ਬਰੀਡ ਦੇ ਵੀ ਵਧੀਆ ਦਊਗੀ। ਰੇਟ ਬਾਈ 80,000 ਚੋਂ ਮਾਣ ਤਾਨ ਹੋ ਜੂ, ਮੁੱਲ 85 ਵੀ ਆ, 90 ਵੀ ਆ, ਜੋ ਮਰਜ਼ੀ ਕਰਾ ਲਓ। ਇਧਰ ਨੂੰ ਤੋਰ ਦੇ ਲੰਮੀ। ਬਾਕੀ ਹੁਣ ਦੇਖੋ ਤੁਸੀਂ ਲੰਬਾਈ ਲੰਬੂਈ ਵੈੜ ਦੀ ਚੈੱਕ ਕਰੋ ਤੇ ਜਾਣੀ ਸਾਫ ਸੁਥਰੀ ਬਹੁਤ ਆ ਬਾਈ। ਬਾਕੀ ਛੋਟੀ ਇੰਚ ਨਹੀਂ ਹੈਗੀ ਵੀ ਕਈ ਭਰਾ ਕਹਿ ਦਿੰਦੇ ਨਿੱਕੀ ਜਿਹੀ ਨਿਕਲ ਜੂ। ਹੌਲੀ ਹੌਲੀ ਹੌਲੀ। ਇਧਰ ਨੂੰ ਪਾਣੀ ਪੀਣਾ ਹਨਾ, ਕੋਈ ਨਹੀਂ, ਇੱਧਰ ਦੀ ਲੈ ਚੱਲ ਪਾਣੀ ਤੇ ਲੈ ਚੱਲ, ਕੋਈ ਨਹੀਂ, ਤੋਰ ਕੇ ਹੋਰ ਚੈੱਕ ਕਰਾ ਦੇ ਸਮਾਰ ਕੇ। ਬਾਕੀ ਤੋਰਾ ਤਾਰਾ ਬਾਈ ਇਹਨਾਂ ਦਾ ਤਾਂ ਘੋੜੇ ਵਰਗਾ ਹੁੰਦਾ ਹੈਗਾ। ਤੇ ਸੂਣ ਤੋਂ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹਦੇ ਪੁੜੇ ਆ, 5-4 ਦਿਨ ਕੱਢ ਵੀ ਸਕਦੀ ਆ ਤੇ 2-3 ਦਿਨਾਂ 'ਚ ਵੀ ਤਿਆਰ ਹੋ ਸਕਦੀ ਆ। ਬਾਕੀ ਤੋਰਾ ਤੂਰਾ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਕਰਮ ਵਾਲੀ ਕਿਸੇ ਪਾਸੇ ਅੱਜ ਦੀ ਘੜੀ ਹੱਥ ਧਰਾ ਨਹੀਂ ਬਾਈ, ਗਾਹਾਂ ਨੂੰ ਤੁਹਾਡੇ ਕਰਮ ਆ। ਦੁੱਧ ਦਾ ਅੰਦਾਜ਼ਾ ਤੁਸੀਂ ਨੂੰ, ਪਾਣੀ ਤੇ ਲਾ। ਨਹੀਂ ਨਹੀਂ, ਇੱਧਰ ਲੈ ਕੇ। ਬਾਕੀ ਦੁੱਧ ਦਾ ਅੰਦਾਜ਼ਾ ਬਾਈ ਤੁਸੀਂ ਲਾਉਣਾਗਾ ਵੀ ਇਹ ਤੋਂ 20 ਲੈਣਾ ਜਾਂ ਇਹ ਤੋਂ 10 ਹੀ ਦਊਗੀ ਕਰਮ ਵਾਲੀ, ਇਹ ਤੁਸੀਂ ਦੇਖਣਾ ਹੁੰਦਾ ਆਪਦਾ ਅੰਦਾਜ਼ਾ। ਅਸੀਂ ਤਾਂ ਐ ਮੰਨੋ ਵੀ ਸਾਫ ਸੁਥਰਾ ਪਸ਼ੂ ਲਿਆ ਕੇ ਸੇਲ ਕਰਨ ਵਾਸਤੇ ਲਿਆਉਣਾ ਹੁੰਦਾਗਾ। ਇੱਕ ਵਾਰੀ ਇੱਧਰ ਨੂੰ ਮੋੜ, ਐ ਨੂੰ ਹੋਰ ਮੋੜ। ਤੇ ਬਾਕੀ ਤੁਸੀਂ ਸਾਰੀ ਇਹ ਗੱਲਬਾਤ ਚੈੱਕ ਕਰਨੀ ਹੁੰਦੀ ਆ ਵੀ ਕਿਵੇਂ ਰਹੂ ਤੇ ਕਿਵੇਂ ਨਹੀਂ। ਬਾਕੀ ਆ ਕੇ ਬਾਈ ਆਪਦੀ ਜਾਂਚ ਪੜਤਾਲ ਕਰ ਲਓ, ਚਾਹੇ ਇਹਨੂੰ ਚੋ ਕੇ ਦੇਖ ਲਓ, ਆਪਣਾ ਕੋਈ ਜਵਾਬ ਨਹੀਂ। ਤੇ ਤਾਂ ਕਰਕੇ ਵੀ ਪਸ਼ੂ ਹਨਾ ਚਲੋ ਗਾਹਾਂ ਤੋਂ ਆਉਂਦੇ, ਆਪਣੇ ਕੋਈ ਘਰ ਦੇ ਤਾਂ ਹੁੰਦੇ ਨਹੀਂਗੇ। ਬਾਈ ਤੋਰੀਂ ਇਹਨੂੰ ਮਾੜੀ ਜਿਹੀ ਇੱਕ ਵਾਰੀ, ਫੇਰ ਪਿਆ ਦੀਂ 1 ਮਿੰਟ, ਚੱਲ ਪੀ ਲੈਣ ਦੇ। ਤੇ ਬਾਕੀ ਆਪਣੀ ਕੋਈ ਘਰ ਦੀ ਤਾਂ ਹੁੰਦੀ ਨਹੀਂ ਬਾਈ, ਪਸ਼ੂ ਗਾਹਾਂ ਤੋਂ ਹੀ ਆਉਂਦੇ ਆਪਣੇ ਕੋਲੇ ਤੇ ਗਾਹਾਂ ਹੀ ਜਾਂਦੇ ਆ। ਪਰ ਇਹ ਗੱਲ ਦਾ ਧਿਆਨ ਰੱਖਿਆ ਜਾਂਦਾ ਵੀ ਜਿਹੜਾ ਬਾਈ ਪੈਸੇ ਲਾਉਂਦਾ ਉਹਦਾ ਚੱਲ ਉਹਦੀ ਮਿਹਨਤ, ਜਿਵੇਂ ਪੈਸੇ ਲਾਏ ਉਹਨੂੰ ਮੁੱਲ ਮਿਲੇ। ਬਾਕੀ ਅਡਰ ਕੁਆਲਿਟੀ ਇੱਥੋਂ ਨੇੜੇ ਤੋਂ ਫੇਰ ਚੈੱਕ ਕਰਾ ਦਿੰਦਾ ਤੁਹਾਨੂੰ। ਚੱਲ ਤੋਰ ਇੱਧਰ ਨੂੰ, ਅੰਦਰ ਨੂੰ ਲੈ ਚੱਲੀਂ ਮਾੜੀ ਜੀ। ਤੋਰਾ ਤੂਰਾ ਇੱਕ ਨੰਬਰ ਆ। ਜੇ ਕਿਸੇ ਭਰਾ ਨੂੰ ਜੀ ਵੈੜ ਪਸੰਦ ਆਉਂਦੀ ਆ, ਉੱਪਰ ਆਪਾਂ ਫੋਨ ਨੰਬਰ ਆਪਦਾ ਲਾ ਦਾਂਗੇ ਤੇ ਆਪਣੇ ਨਾਲ ਕੰਟੈਕਟ ਕਰਕੇ ਵੈੜ ਤੁਸੀਂ ਖਰੀਦ ਸਕਦੇ ਹੋ। ਬਾਕੀ ਇੱਥੇ ਹਨੇਰੇ 'ਚ ਲਿਆਂਦੀ ਆ, ਰੰਗ ਹੁਣ ਦੇਖ ਲਓ ਤੁਸੀਂ, ਪੂਰਾ ਸਾਫ਼ ਲਾਲ ਰੰਗ ਆ ਜੀ। ਬਾ ਮੋੜ ਲਾ। ਤੇ ਉੱਪਰ ਨੰਬਰ ਲਿਖ ਕੇ ਲਾ ਦਾਂਗੇ ਬਾਈ ਆਪਣਾ। ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ ਹੈਗਾ। ਮੁੱਲ ਇੱਕ ਵਾਰੀ ਫੇਰ ਦੱਸ ਦਿੰਦੇ ਆ ਵੀ 85 ਕਰਾ ਲਓ, 90 ਕਰਾ ਲਓ, 80,000 'ਚ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਤੋਰੇ ਤੂਰੇ ਪੱਖੋਂ ਤੇ ਚਵਾਈ ਇੰਨੀ ਸੋਹਣੀ ਆ, ਮੋਟੀਆਂ ਧਾਰਾਂ ਪੂਰੀਆਂ ਗੰਨੇ ਵਰਗੀਆਂ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।